ਮਸਲੇ ਦਾ ਪਤਾ ਲੱਗ ਗਿਆ।
ਹਾਂਜੀ।
ਅੱਜ
ਕੀ ਨਾਮ ਜੀ?
ਮਨਜੀਤ ਸਿੰਘ ਬੱਗੂ ਮੇਰਾ, ਮੈਂ ਜਮਹੂਰੀ ਕਿਸਾਨ ਸਭਾ ਦਾ ਜ਼ਿਲ੍ਹਾ ਪ੍ਰਧਾਨ।
ਅੱਜ ਜਿਹੜਾ ਪੁਤਲਾ ਰੂ ਲੂਹਿਆ ਤੁਸੀਂ, ਇਹ ਕਿਸ ਸੰਬੰਧ ਵਿੱਚ ਲੂਹ ਰਹੇ ਜੀ?
ਇਹ ਮਨਜਿੰਦਰ ਸਿੰਘ ਐਮਐਲਏ ਦਾ ਅਸੀਂ ਪੁਤਲਾ ਫੂਕਿਆ ਵਾ ਲੁਹਾਰ ਪਿੰਡ ਦੇ ਵਿੱਚ ਤੇ ਨਾਲ ਜੌਲਾਂ ਦੇ ਸਾਥੀ ਆ, ਵੀ ਜਿਹੜੇ ਸਰਕਾਰ ਨੇ ਬੜੇ ਡਿੰਗਾ ਮਾਰਦੀ ਆ, ਜਿਹੜੀ ਬੜੇ ਕਹਿੰਦੀ ਆ ਵੀ ਅਸੀਂ ਬਹੁਤ ਵਧੀਆ ਪ੍ਰਸ਼ਾਸਨ ਦੇ ਰਹੇ ਆ। ਜਿਹੜੇ ਪਹਿਲਾਂ ਬੋਲਦੇ ਹੁੰਦੇ ਸੀ ਵੀ ਥਾਣੇ ਤੇ ਚੌਂਕੀਆਂ 'ਚ ਐਮਐਲਏ ਕੰਮ ਕਰਦਾ, ਅੱਜ ਵੀ ਉਹ ਉਸ ਤੋਂ ਅਵਸਥਾ ਜਿਹੜੀ ਵਿਗੜ ਚੁੱਕੀ ਆ। ਜਿਹੜੇ ਥਾਣੇ ਤੇ ਚੌਂਕੀਆਂ ਦੇ ਉੱਤੇ ਕਬਜ਼ਾ ਐਮਐਲਏ ਦਾ ਵਾ, ਜੋ ਐਮਐਲਏ ਕਹਿੰਦਾ ਉਹ ਹੀ ਹੋ ਰਿਹਾ। ਜਿਹੜੀਆਂ ਪੁਲਿਸ ਦੀਆਂ ਵਧੀਕੀਆਂ ਲੋਕਾਂ ਦੇ ਬਰਖਲਾਫ ਜਿਹੜੀਆਂ ਦਰਖਾਸਤਾਂ ਲੋਕਾਂ ਪਈਆਂ ਵਾ, ਕੋਈ ਲੋਕਾਂ ਦੇ ਮਾਮਲੇ ਦਰਜ ਹੋਏ ਪਏ ਆ, ਹਾਲੇ ਤਾਈਂ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਸਿਆਸੀ ਪ੍ਰੈਸ਼ਰ ਦੇ ਥੱਲੇ ਮਨਜਿੰਦਰ ਸਿੰਘ ਲਾਲਪੁਰਾ ਦੇ ਕਹਿਣ ਤੇ। ਅਸੀਂ ਵਾਰ-ਵਾਰ ਇੱਥੋਂ ਦੇ ਐਸਐਸਪੀ ਸਾਹਿਬ ਨੂੰ ਮਿਲ ਚੁੱਕੇ ਆ, ਡਿਪਟੀ ਗੋਇੰਦਵਾਲ ਨੂੰ ਅਸੀਂ ਬੜੀ ਵਾਰ ਮਿਲ ਚੁੱਕੇ ਆ, ਜਿਨ੍ਹਾਂ ਦਾ ਪਹਿਲੋਂ ਬੜਾ ਰਵੱਈਆ ਚੰਗਾ ਸੀ, ਪਰ ਹੁਣ ਐਮਐਲਏ ਦੇ ਪ੍ਰੈਸ਼ਰ ਥੱਲੇ ਬਹੁਤ ਰਵੱਈਆ ਉਹਨਾਂ ਦਾ ਮਾੜਾ ਆ, ਜਿਹਦੇ ਸਬੰਧ ਵਿੱਚ ਅਸੀਂ ਪੁਤਲੇ ਫੂਕਣੇ ਸ਼ੁਰੂ ਕੀਤੇ ਆ ਤੇ ਉਨੱਤੀ ਤਰੀਕ ਨੂੰ ਗੋਇੰਦਵਾਲ ਡਿਪਟੀ ਦੇ ਅਗਾੜੀ ਧਰਨਾ ਦੇ ਕੇ ਤੇ ਅਸੀਂ ਡਿਪਟੀ ਗੋਇੰਦਵਾਲ ਨੂੰ ਦੱਸਾਂਗੇ ਵੀ ਡਿਪਟੀ ਸਾਹਿਬ, ਹੁਣ ਤੁਸੀਂ ਇੱਥੇ ਐਮਐਲਏ ਮਨਜਿੰਦਰ ਨੂੰ ਕਹੋ ਵੀ ਸਾਨੂੰ ਜਵਾਬ ਦੇਵੇ, ਜਿਹੜੀ ਕੁਰਸੀ ਆ ਜਿੱਥੇ ਤੁਸੀਂ ਬੈਠੇ ਜੋ ਲੋਕਾਂ ਵਾਸਤੇ ਕੁਰਸੀ ਸੀ, ਉਹ ਤੁਸੀਂ ਮਨਜਿੰਦਰ ਲਾਲਪੁਰੇ ਤੇ ਕਹਿ ਰਹੇ ਇੱਕ ਕੰਮ ਕਰ ਰਹੇ ਜੋ, ਪਰ ਤੁਹਾਨੂੰ ਜਵਾਬਦੇਹੀ ਲੋਕਾਂ ਦੇ ਤੁਸੀਂ ਜੋ, ਪਰ ਜਦੋਂ ਇੱਥੇ ਲੋਕਾਂ ਨੇ ਆਣ ਕੇ ਤੁਹਾਨੂੰ ਪੁੱਛਿਆ ਉਦੋਂ ਜਵਾਬ ਤੁਹਾਨੂੰ ਦੇਣਾ ਪੈਣਾ। ਇਹ ਸਾਰਾ ਅਸੀਂ ਤਾਂ ਕਰ ਰਹੇ ਹਾਂ, ਨਸ਼ਿਆਂ ਦੀ ਮਾਰ ਇੰਨੀ ਪਈ ਹੋਈ ਇੱਥੇ ਪਿੰਡਾਂ ਦੇ ਵਿੱਚ, ਨੌਜਵਾਨ ਨਸ਼ਿਆਂ ਦੇ ਗਰਕ ਹੋ ਰਹੇ ਆ, ਪਰ ਪੁਲਿਸ ਉੱਥੇ ਕੱਖ ਨਹੀਂ ਕਰ ਰਹੀ ਤੇ ਸਿਆਸਤ ਦੇ ਦੀ ਕਠਪੁਤਲੀ ਬਣੀ ਹੋਈ ਆ ਪੁਲਿਸ, ਤੇ ਲੋਕਾਂ ਦੇ ਪਰਸ ਖੋਹੇ ਜਾ ਰਹੇ ਆ, ਲੋਕਾਂ ਨੂੰ ਦਿਨ ਦੀਵੀਂ ਜਾਂਦਿਆਂ ਲੁੱਟਿਆ ਜਾ ਰਿਹਾ, ਲੋਕਾਂ ਦੇ ਸੱਟਾਂ ਲਾ ਦਿੱਤੀਆਂ ਜਾਂਦੀਆਂ। ਉਨੱਤੀ ਤਰੀਕ ਨੂੰ ਡਿਪਟੀ ਦੇ ਧਰਨਾ ਦਿੱਤਾ ਜਾਣਾ। ਉਦਣ ਜੇ ਹੋਰ ਵੀ ਕਿਸੇ ਦੀ ਕੋਈ ਦਰਖਾਸਤ ਆ ਜਿਹੜਾ ਉੱਥੇ ਨਹੀਂ ਕਾਰਵਾਈ ਹੁੰਦੀ ਜਾਂ ਹੋਰ ਮਸਲੇ ਆ, ਉਹ ਉਦਣ ਲੈ ਕੇ ਆਉਣ, ਜਿੱਦਣ ਅਸੀਂ ਉਨੱਤੀ ਤਰੀਕ ਨੂੰ ਗੋਇੰਦਵਾਲ ਡਿਪਟੀ ਦੇ ਧਰਨਾ ਦੇਣਾ, ਜਿਹੜਾ ਧਰਨਾ ਮਿੱਥੇ ਸਮੇਂ ਲਈ ਆ। ਜਿੰਨਾ ਚਿਰ ਜਿੰਨੇ ਮਸਲੇ ਉਹ ਪਏ ਆ ਪੁਰਾਣੇ ਨਹੀਂ ਹੱਲ ਹੁੰਦੇ, ਓਨਾ ਚਿਰ ਅਸੀਂ ਜਿਹੜਾ ਆਪਣਾ ਦਿਹਾਤੀ ਮਜ਼ਦੂਰ ਸਭਾ ਵੱਲੋਂ, ਆਪਣੀ ਜਮਹੂਰੀ ਕਿਸਾਨ ਸਭਾ ਵੱਲੋਂ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ, ਇਸਤਰੀ ਮੋਰਚਾ ਮੋਰਚੇ ਵੱਲੋਂ, ਸਾਰੀਆਂ ਸਾਂਝੀਆਂ ਜਥੇਬੰਦੀਆਂ ਵੱਲੋਂ ਜਿਹੜਾ ਉੱਥੇ ਧਰਨਾ ਅਸੀਂ ਜਿਹੜਾ ਇਹ ਦੇ ਰਹੇ ਆ ਗੋਇੰਦਵਾਲ ਡਿਪਟੀ ਦੇ। ਫੇਰ ਅਸੀਂ ਅਪੀਲ ਕਰਦੇ ਆ ਵੀ ਜਿਹੜਾ ਉਨੱਤੀ ਤਰੀਕ ਨੂੰ ਧਰਨਾ, ਉਹ 'ਚ ਵੱਧ ਤੋਂ ਵੱਧ ਜਿਹੜੇ ਸਾਡੇ ਸਾਥੀ ਉਹ ਪਹੁੰਚਣ ਤੇ ਜਾਂ ਜਿਨ੍ਹਾਂ ਦੇ ਕੋਈ ਮਸਲੇ ਵੀ ਹੈਗੇ ਆ ਉਹ ਵੀ ਉੱਥੇ ਲੈ ਆਉਣ ਤੇ ਉਹਨਾਂ ਦੇ ਮਸਲੇ ਵੀ ਜਿਹੜੇ ਲੜੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।